ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਗੰਡੀਵਿੰਡ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਗੰਡੀਵਿੰਡ, ਸਰਦਾਰ ਪਿਸ਼ੌਰ ਸਿੰਘ ਉਹਨਾਂ ਦੇ ਘਰ ਆਏ ਆ ਆਪਾਂ ਅੱਜ। ਸੋ ਵੀਰ ਉਹਨਾਂ ਦਾ ਦੋਸਤੋ ਕੰਮ ਆਪਾਂ ਸਟਾਰਟਿੰਗ ਤੋਂ ਤੁਹਾਨੂੰ ਦੱਸ ਦਿੰਦੇ ਆ ਵੀ ਸੇਲ ਪਰਚੇਜ ਦਾ ਕੰਮ ਆ। ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਠੀਕ ਆ ਜੀ, ਆਪਣਾ ਪਰਿਵਾਰ ਆ, ਸਾਰਿਆਂ ਨੂੰ ਦੱਸ ਦਿੰਦੇ ਆ ਵੀ ਸੇਲ ਪਰਚੇਜ ਦਾ ਕੰਮ ਆ, ਗੱਡੀਆਂ ਦਾ ਸੇਲ ਪਰਚੇਜ ਦਾ ਕੰਮ ਆ ਵੀਰ ਉਹਨਾਂ ਦਾ। ਗੱਡੀਆਂ ਕਾਰਾਂ ਜਿਹੜੀ ਆ ਖਰੀਦਦਾਰੀ ਕਰਦੇ ਆ ਤੇ ਨਾਲ ਦੀ ਨਾਲ ਚੰਗੀਆਂ ਝੋਟੀਆਂ ਮੱਝਾਂ ਦਾ ਵੀ ਵੀਰ ਸ਼ੌਂਕ ਰੱਖਦੇ ਆ। ਸੋ ਚੰਗੇ ਪਸ਼ੂ ਐਨੀਮਲ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਵੀਡੀਓ ਆਪਣੀ ਵੀਰ ਪਿਸ਼ੌਰ ਸਿੰਘ ਉਹਨਾਂ ਦੇ ਘਰੋਂ ਅੱਜ ਪਹਿਲੀ ਆ। ਸੋ ਪੂਰੀ ਡਿਟੇਲ ਆਪਾਂ ਇਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਇੱਕ ਤਕਰੀਬਨ ਝੋਟੀ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਮੱਝ ਕੋਈ ਤੀਜੇ ਕੁ ਸੂਏ ਇਹ ਸੂਈ ਦਿਖਾ ਦਿਆਂਗੇ। ਠੀਕ ਆ ਜੀ, ਚੰਗੇ ਦੁੱਧ ਤੇ ਚੱਲਣ ਡਈ ਆ ਮੱਝ। ਸੋ ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਕੋਈ ਵੀ ਭਰਾ ਆਪਣਾ ਵਿਜ਼ਿਟ ਕਰਨੀ ਜਾਊਗਾ ਇਸ ਪਿੰਡ ਤੇ, ਮਾਲਵੇ ਵਾਲੀ ਸਾਈਡ ਤੋਂ ਕੋਈ ਆਉਂਦਾ, ਹਰੀਕੇ ਪੱਤਣ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਆ, ਠੀਕ ਆ ਜੀ, ਇਸੇ ਰੋਡ ਤੇ ਤਕਰੀਬਨ ਪਿੰਡ ਆਉਂਦਾ ਨੱਥੂਪੁਰ ਪਿੰਡ ਤੇ ਗੰਡੀਵਿੰਡ ਪਿੰਡ, ਇਹ ਆਮੋ ਸਾਹਮਣੇ ਪਿੰਡ ਆ। ਪੂਰੀ ਗੱਲਬਾਤ ਕਰਾਂਗੇ। ਸੋ ਤਰੀਕ ਅੱਜ ਚਾਰ ਜੂਨ ਤੇ ਸਮਾਂ ਕੋਈ ਸ਼ਾਮ ਦੇ ਛੇ ਵਜੇ ਦਾ। ਹੋ ਸਕਿਆ ਤੇ ਵਿੱਚ ਆਪਾਂ ਚੁਆਈਆਂ ਵੀ ਤੁਹਾਨੂੰ ਮੱਝਾਂ ਝੋਟੀਆਂ ਦੀਆਂ ਕਰਕੇ ਦਿਖਾ ਦਿਆਂਗੇ। ਸਭ ਤੋਂ ਪਹਿਲਾਂ ਵੀਰ ਪਿਸ਼ੌਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਬਹੁਤ ਸਵਾਗਤ ਆ ਸਾਡੇ ਪਿੰਡ ਗੰਡੀਵਿੰਡ ਵਿਖੇ ਆਉਣ ਤੇ, ਤੇ ਸਾਰੇ Rajsandhu Farming channel ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਜੀ, ਮੰਨ ਲਓ ਇੱਕ ਤਾਂ ਆਪਣਾ ਸੇਲ ਪਰਚੇਜ ਦਾ ਕੰਮ ਆ, ਗੱਡੀਆਂ ਦੀ ਗੱਲ ਕਰ ਲਈਏ, ਕਾਰਾਂ ਗੱਡੀਆਂ ਵੀ ਤੁਸੀਂ ਖਰੀਦਦਾਰੀ ਕਰਦੇ ਜੇ, ਲਿਆ ਕੇ ਸੇਲ ਕਰਦੇ ਜੇ, ਤੇ ਨਾਲ ਦੀ ਨਾਲ ਮੱਝਾਂ ਝੋਟੀਆਂ ਦਾ ਵੀ ਸ਼ੌਂਕ ਹੈ ਵੀ ਬਰਾਬਰ ਹੀ ਤੁਰਿਆ ਆਉਂਦਾ ਕੰਮ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਸੰਧੂ ਸਾਹਿਬ, ਬਿਲਕੁਲ। ਇਹ ਆਪਣੇ ਫਾਦਰ ਸਾਹਿਬ ਪਹਿਲਾਂ ਮੱਝਾਂ ਦਾ ਵੀ ਕਰਦੇ ਸੀਗੇ, ਤੇ ਜਿਹੜਾ ਗੱਡੀਆਂ ਦਾ ਕੰਮ ਉਹ ਤਾਂ ਮੈਂ ਦੋ ਹਜ਼ਾਰ ਬਾਰਾਂ ਤੋਂ ਕਰ ਰਿਹਾ ਜੌਬ ਦੇ ਨਾਲ ਨਾਲ ਜੌਬ ਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਮੈਂ ਸੀ ਆਰ ਪੀ ਐਫ ਦੇ ਵਿੱਚ ਰਿਟਾਇਰ ਹੋਇਆ ਵਾਂ, ਤੇ ਸੰਧੂ ਸਾਹਿਬ ਹੁਣ ਨਾਲ ਫਾਦਰ ਸਾਹਿਬ ਦੇ ਇਹ ਵੀ ਮੋਢਾ ਲਾਇਆ ਵਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਪਿਸ਼ੌਰ ਸਿੰਘ ਜੀ, ਇੱਕ ਗੱਲ ਆ ਵੀ ਜਿੰਨੇ ਵੀ ਵੀਰ ਚਾਹੇ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਆ, ਚਾਹੇ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਆ, ਵੀ ਸਾਰਿਆਂ ਨੂੰ ਮਤਲਬ ਕਿ ਰਿਟਾਇਰਮੈਂਟ ਤੋਂ ਬਾਅਦ ਇੱਕ ਇੱਕ ਸ਼ੌਂਕ ਹੁੰਦਾ ਵੀ ਇੱਕ ਚੰਗੇ ਜਾਨਵਰ ਲਿਆ ਕੇ ਤੇ ਸੇਲ ਪਰਚੇਜ ਦਾ ਕੰਮ ਸਟਾਰਟ ਕਰੀਏ।
ਹਾਂਜੀ ਸੰਧੂ ਸਾਹਿਬ, ਬਿਲਕੁਲ ਸੰਧੂ ਸਾਹਿਬ, ਬਿਲਕੁਲ। ਆਪਾਂ ਕੰਮ ਕਰਨਾ ਸੰਧੂ ਸਾਹਿਬ ਟੌਪ ਦਾ, ਇਹ ਨਹੀਂ ਹੈ ਕੱਟ ਵਾਸ਼ ਵਾਲਾ ਕੰਮ ਨਹੀਂ ਆਪਾਂ ਕਰਨਾ।
ਹਾਂਜੀ, ਆ ਬਿਲਕੁਲ ਬਿਲਕੁਲ,
ਕੰਮ ਕਰਨਾ ਟੌਪ ਦਾ, ਚੀਜ਼ ਦੇਣੀ ਦੱਸ ਕੇ, ਜੇ ਉੱਨੀ ਆ ਤੇ ਉੱਨੀ ਦੱਸਣਾ, ਇੱਕੀ ਆ ਤੇ ਇੱਕੀ ਦੱਸਣਾ।
ਠੀਕ ਹੈ, ਆ ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਆ ਕਿ ਕਿਸੇ ਨੂੰ ਦੱਸਣਾ ਜੀ ਆ ਸੋਲਾਂ ਲੀਟਰ ਆ ਜੀ, ਵੀਹ ਲੀਟਰ ਆ, ਤੇ ਨਿਕਲੇ ਉਹਦੇ ਥੱਲੇ ਅੱਠ ਲੀਟਰ ਘਰ ਜਾ ਕੇ।
ਹਾਂ, ਅੱਜ ਕੱਲ੍ਹ ਵੀਰੇ ਇਹ ਮੰਨੋ ਕੰਮ ਬਹੁਤ ਵਧੀਆ ਸੋਸ਼ਲ ਮੀਡੀਆ ਦਾ ਕੰਮ ਆ। ਜੇ ਆਪਾਂ ਆਨਲਾਈਨ ਚੀਜ਼ ਕੋਈ ਦਿਖਾ ਰਹੇ ਹਾਂ ਤਾਂ ਅਗਲਾ ਵੀ ਚਾਹੁੰਦਾ ਵੀ ਜੇ ਸਾਡੇ ਘਰੇ ਪਹੁੰਚ ਰਹੀ ਹੈ ਤੇ ਅਗਲੇ ਦੇ ਦੱਸੇ ਮੁਤਾਬਕ ਬਿਲਕੁਲ ਉਹ ਚੀਜ਼ ਨਿਕਲਣੀ ਵੀ ਚਾਹੀਦੀ ਆ।
ਜੀ
ਪਰ ਕੰਮ ਥੋੜਾ ਉਲਟ ਹੋ ਰਿਹਾ ਵੀ ਦੱਸਦਾ ਬੰਦਾ ਕੁਝ ਹੋਰ ਆ, ਉੱਥੇ ਨਿਕਲਦਾ ਕੁਝ ਹੋਰ ਆ, ਤੇ ਉਹਦੇ ਤੋਂ ਫਿਰ ਲੋਕਾਂ ਦਾ ਵਿਸ਼ਵਾਸ ਵੀ ਟੁੱਟਦਾ ਆ।
ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ, ਨਿਕਲਦਾ ਕੁਛ ਹੋਰ ਆ, ਇਹ ਨਹੀਂ ਕੰਮ ਕਰਨਾ। ਬਿਲਕੁਲ ਸੰਧੂ ਸਾਹਿਬ, ਇੱਕੋ ਜ਼ਿੰਦਗੀ ਆ, ਮਾਲਕ ਦੇ ਜਦੋਂ ਸਾਹਮਣੇ ਆਪਾਂ ਜਾਂਦੇ ਆ, ਉਹਦੇ ਸਾਹਮਣੇ ਜਾ ਕੇ ਝੂਠੇ ਨਹੀਂ ਹੋਣਾ ਕਿਸੇ ਨਾਲ, ਠੱਗੀ ਕਰਕੇ ਠੱਗੀ ਨਹੀਂ ਕਰਨੀ ਕਿਸੇ ਨਾਲ ਵੀ।
ਹਾਂ ਬਿਲਕੁਲ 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 ਸਹੀ ਹੈ।
ਮਹਾਰਾਜ ਨੇ ਸਭ ਕੁਝ ਦਿੱਤਾ ਵਾ ਤੇ ਸਾਫ ਸੁਥਰਾ ਕੰਮ ਕਰਨਾ।
ਠੀਕ ਹੈ ਜੀ, ਵੀ ਸਾਫ ਸੁਥਰਾ ਕੰਮ ਆ।
ਜੀ ਸੰਧੂ ਸਾਹਿਬ।
ਅੱਜ ਵੀਰ ਜੀ ਝੋਟੀਆਂ ਆਪਣੇ ਕੋਲ ਦੋ ਨੇ ਤੇ ਦੋਵੇਂ ਝੋਟੀਆਂ ਵੀ ਬਹੁਤ ਵਧੀਆ।
ਹਾਂਜੀ ਸੰਧੂ ਸਾਹਿਬ
ਤੁਸੀਂ ਦੱਸਿਆ ਵੀ ਇੱਕ ਝੋਟੀ ਕੋਈ ਤੇਰਾਂ ਚੌਦਾਂ ਸਿਰੀ ਆ ਤੇ ਇੱਕ ਤਕਰੀਬਨ ਕੋਈ ਸੋਲਾਂ ਲੀਟਰ ਤੋਂ ਪਲੱਸ ਆ।
ਜੀ, ਸੋ ਸੋਲਾਂ ਲੀਟਰ ਆ ਜੀ। ਬਿਲਕੁਲ
ਤੇ ਸ਼ੁਰੂਆਤ ਕਰਦੇ ਹਾਂ ਆਪਾਂ ਨਾਲ ਦੀ ਨਾਲ ਹੀ ਦਿਖਾਈਏ ਭਰਾਵਾਂ ਨੂੰ। ਪਹਿਲੇ ਨੰਬਰ ਤੋਂ ਆਪਾਂ ਜਿਹੜੀ ਇਹ ਮੱਝ ਇਹ ਦਿਖਾ ਰਹੇ ਆ ਵੀਰ, ਇਹਦਾ ਸੂਆ ਦੱਸ ਦਿਓ ਤੇ ਸਮਾਂ ਦੱਸਿਓ ਜੇ ਵੀ ਕਿੰਨਾ ਦੱਸਿਓ।
ਬਿਲਕੁਲ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ, ਇਹ ਤੀਜਾ ਸੂਆ ਵਾ ਤੇ ਸਮਾਂ ਇਹਨੂੰ ਅੱਜ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦਸ ਦਿਨ।
ਹਾਂਜੀ, ਬਹੁਤ ਠੰਡੀ ਮੱਝ ਆ।
ਠੀਕ ਹੈ,
ਜੇ ਆਪਾਂ ਇਦਾਂ ਕਿੱਲੇ ਤੋਂ ਛੱਡ ਕੇ ਵੀ ਖਿਲਾਰ ਦਈਏ ਤੇ ਇਹਨੇ ਖੜੀ ਰਹਿਣਾ।
ਠੀਕ ਹੈ ਜੀ। ਲਓ ਵੀ,
ਤੇ ਆ ਤੁਹਾਨੂੰ ਦਰਸ਼ਨ ਕਰਾਉਣੇ ਆ ਇਹਦੇ।
ਠੀਕ ਹੈ ਜੀ, ਠੀਕ ਹੈ। ਤੀਜਾ ਸੂਆ ਕਿਸਾਨ ਵੀਰੋ ਸੂਈ ਹੈ, ਕੋਈ ਦਸਾਂ ਕੁ ਦਿਨਾਂ ਦੀ ਇਹ ਸੂਈ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ
ਤੇ ਮਗਰ ਇਹਦੇ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਮਗਰ ਕੱਟੀ ਆ, ਫੀਮੇਲ ਕਾਫ ਇਸ ਮੈਂਹ ਦੇ ਮਗਰ ਬੱਚਾ ਹੈ।
ਹਾਂਜੀ।
ਤੇ ਇਸ ਵਕਤ ਇਹਦੇ ਥੱਲੇ ਵੀਰ ਦੁੱਧ ਕੀ ਹੈਗਾ ਮੌਕੇ ਤੇ?
ਸੰਧੂ ਸਾਹਿਬ, ਦੁੱਧ ਸੋਲਾਂ ਲੀਟਰ ਤਿਆਰ ਆ।
ਸੋਲਾਂ ਲੀਟਰ।
ਹਾਂਜੀ,
ਸੋ ਬਾਕੀ ਮੋਹਰਾ ਬਰੀਡ ਦੇ ਵਿੱਚ ਦੋਸਤੋ ਇਹ ਮੱਝ ਆ ਜਾਂਦੀ ਹੈ ਤੇ ਮੋਹਰਾ ਨਸਲ ਬਰੀਡ ਦੀ ਮਗਰ ਕੱਟੀ ਆ। ਸੋ ਜੋੜੀ ਬਹੁਤ ਖੂਬਸੂਰਤ ਆ, ਸੋਲਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਤੋਰਾ ਤਾਰਾ ਦਿਖਾ ਰਹੇ ਆ। ਆਹ ਦੇਖੋ, ਆਹ ਦੇਖੋ,
ਮੇਰਾ ਤੋਹਫਾ ਹਰਿਆਣੇ ਤੋਂ ਆਈ ਮੱਝ।
ਬਹੁਤ ਸ਼ਾਨਦਾਰ ਆ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਆ। ਜਦੋਂ ਦੋਸਤੋ ਇਹੋ ਜਿਹਾ ਗਹਿਣਾ ਟੂੰਬ ਆਪਾਂ ਦੇਖਦੇ ਆ ਤੇ ਮਨ ਕਰਦਾ ਵੀ ਬਹੁਤ ਵਧੀਆ ਚੰਗੀ ਸ਼ੈ ਆ ਤੇ ਸਿਫਤ ਸਲਾਹਤ ਪਸ਼ੂ ਆਪ ਹੀ ਕਰਾ ਲੈਂਦਾ।
ਹਾਂਜੀ
ਠੀਕ ਆ ਜੀ, ਆਹ ਦੇਖੋ,
ਹਾਂਜੀ ਤੇ
ਰਸ਼ੀਅਨ ਟੈਂਕ ਆ।
ਬਿਲਕੁਲ ਜੀ,
ਹਾਂ, ਬਾਕੀ ਇੱਕ ਗੱਲ ਆ ਵੀਰ, ਨਖੇੜ ਨਖੂੜ ਆਪਸੀ ਥਣ ਦਾ ਬੜਾ ਪਰਫੈਕਟ।
ਬਹੁਤ ਜ਼ਿਆਦਾ ਜੀ, ਬਹੁਤ। ਵੇਖੋ ਫੁੱਟ ਫੁੱਟ ਤੇ ਥਣ ਲੱਗਾ ਸੰਧੂ ਸਾਹਿਬ।
ਹਾਂ ਠੀਕ ਆ। ਸੋ ਬਾਕੀ ਹਾਂਜੀ,
ਤੇ ਸੰਧੂ ਸਾਹਿਬ, ਚਵਾਈ ਵੀ ਆਪਾਂ ਇੱਕ ਵਾਰ ਧਾਰ ਮਾਰ ਦਾਂਗੇ, ਆਪੇ ਵਗਦਾ ਰਹੂ ਦੁੱਧ।
ਅੱਛਾ ਵੀਰ ਜੀ, ਮੰਨ ਲਓ ਵੀ ਹੁਣ ਟਾਈਮ ਕੋਈ ਛੇ ਕੁ ਵਜੇ ਦਾ ਈਵਨਿੰਗ ਟਾਈਮ ਸ਼ਾਮ ਦਾ, ਮਾਰਨਿੰਗ ਸੁਬਾਹ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਛੇ ਤੋਂ ਛੇ ਆ ਸੰਧੂ ਸਾਹਿਬ।
ਠੀਕ ਆ ਜੀ, ਇੱਕ ਵਾਰੀ ਥੋੜਾ ਜਿਹਾ ਗਾਂਹ ਗਾੜੀ ਲੈ ਜਾਓ ਵੀਰ ਜੀ, ਅੱਗੇ ਲੈ ਜਾ ਜੀ ਵੀਰ। ਹਾਂਜੀ, ਲੰਮਾ ਤੋਰ ਲਿਆ ਜੀਗਾ। ਠੀਕ ਆ, ਇੱਕ ਵਾਰੀ ਵੀਰ ਜੀ ਇੱਧਰ ਇੱਧਰੋਂ ਲੱਗ ਇਹਨੂੰ ਘੁਮਾ ਕੇ ਤੋਰ ਕੇ ਦਿਖਾ ਦਿਆ ਜੀ। ਸੋ ਦੋਸਤੋ ਵੇਲ ਹਾਈਟ ਲੈਂਥ ਐਕਸਟਰਾਆਰਡੀਨਰੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਕੋਈ ਵੀ ਸੱਜਣ ਆਪਣਾ ਸੌਦਾ ਕਰੂਗਾ ਬੇਧੜਕ ਇੱਥੇ ਆਣ ਕੇ ਵੇਖਣੀ ਚਾਹੁੰਦੇ ਹੋ ਤੁਸੀਂ ਤੇ ਆਨਲਾਈਨ ਮੰਗਾਉਣੇ ਚਾਹੁੰਦੇ ਹੋ, ਠੀਕ ਹੈ ਜੀ, ਮੰਗਾ ਸਕਦੇ ਜੇ। ਵੰਡ ਵਿਰਲ ਥਣਾਂ ਦੀ ਬਹੁਤ ਵਧੀਆ। ਸੋ ਚੰਗਾ ਸੋਹਣਾ ਗੈਬ ਕੱਦ ਬੁੱਤ ਵਾਲੀ ਵੱਡੀ ਮੱਝ ਆ, ਤੀਜਾ ਸੂਆ ਤੇ ਸੋਲਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ।
ਇਹਨੂੰ ਕਹਿੰਦੇ ਨਗੀਨਾ ਵਾ ਸੰਧੂ ਸਾਹਿਬ, ਨਗੀਨਾ।
ਬਿਲਕੁਲ ਜੀ।
ਸੋ ਬਹੁਤ ਜ਼ਬਰਦਸਤ ਦੋਸਤੋ ਚੰਗੀ ਮੱਝ ਆ। ਸੋ ਹਰੇਕ ਭਰਾ ਨੂੰ ਹੁੰਦਾ ਵੀ ਕੋਈ ਸੋਲਾਂ ਸਿਰਾ ਜਾਂ ਸੋਲਾਂ ਤੋਂ ਪਲੱਸ ਦੁੱਧ ਚਵਾਈ ਵਾਲਾ ਐਨੀਮਲ ਖਰੀਦੀਏ। ਬਾਕੀ ਚੰਗੀ ਮੱਝ ਆ, ਟੌਪ ਕਲਾਸ ਆ। ਅੱਗੇ ਮੇਰਾ ਭਰਾ ਕੋਈ ਵੀ ਕਿਸੇ ਵੀਰ ਦੀ ਚੰਗੀ ਸੇਵਾ ਰਹਿੰਦੀ ਹੈ ਤੇ ਹੋ ਸਕਦਾ ਵੀ ਕਰਮ ਵਾਲੀ ਗਾਂ ਹੋਰ ਵੀ ਟਾਪ ਲਾਵੇ।
ਸੰਧੂ ਸਾਹਿਬ, ਅਠਾਰਾਂ ਲੀਟਰ ਦੀ ਉਹਨਾਂ ਗਰੰਟੀ ਦਿੱਤੀ ਆ ਜਿਹੜੇ ਪਰਿਵਾਰ ਕੋਲੋਂ ਮੱਝ ਆਈ ਆ, ਤੇ ਉਹ ਕਹਿੰਦੇ ਅਠਾਰਾਂ ਲੀਟਰ ਪਿਛਲੇ ਸੂਏ ਦਿੱਤਾ ਵਾ, ਹੁਣ ਐਰਕੀ ਹੋ ਸਕਦਾ ਵੱਧ ਵੀ ਜਾਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ,
ਪਰ ਜਿੰਨੀ ਸੇਵਾ ਆਪਣੀ ਨਾਰਮਲ ਸੇਵਾ ਵਾ ਕਿ ਉਹ ਨਹੀਂ ਆ ਕਿ ਆਪਾਂ ਵੰਡਣਾ ਹੀ ਖੁਰਲੀਆਂ ਭਰੀਆਂ ਹੋਣ ਨਾ, ਕਿਉਂਕਿ ਗਰਮੀ ਦਾ ਟਾਈਮ ਆ।
ਬਿਲਕੁਲ ਬਿਲਕੁਲ। ਇੱਕ ਇੱਕ ਇਹ ਵੀ ਨਾ ਵੀਰੇ, ਹਜੇ ਮੈਨੂੰ ਤਾਂ ਮੈਲੇ ਮੂਲੇ ਤੋਂ ਵੀ ਚੱਲਣਾ ਦਸ ਕੁ ਦਿਨ ਹੀ ਹੋਇਆ ਸਾਰੇ ਹਜੇ।
ਹਾਂ, ਦਸ ਦਿਨ ਇਹ ਮੈਲਾ ਅਜੇ ਨਹੀਂ ਕੀਤਾ ਨੇ ਸ਼ੁਰੂ, ਚੱਲੂਗੀ ਹੁਣ ਆਸਤਾ ਆਸਤਾ ਜੀ।
ਬਿਲਕੁਲ ਠੀਕ ਆ। ਸੋ ਮੈਲਾ ਦੋਸਤੋ ਹਜੇ ਮਾਰਨਾ ਕਰਮ ਵਾਲੀ ਨੇ। ਪੀਕ ਪੂਕ ਜਿਹੜਾ ਮੈਨੂੰ ਲੱਗਦਾ ਵੀ ਕਰਮ ਵਾਲੀ ਕੋਈ ਅਠਾਰਾਂ ਲੀਟਰ ਤੋਂ ਵੀ ਪਲੱਸ ਚਵਾ ਜੇ।
ਜੀ
ਹੁਣ ਸੋਲਾਂ ਲੀਟਰ ਦੀ ਜਿਹੜੀ ਤੁਸੀਂ ਮਿਲਕਿੰਗ ਕਰਕੇ ਲੈ ਕੇ ਜਾਓਗੇ। ਮਗਰ ਕੱਟੀ ਆ, ਛਾਈ ਛੂਈ ਤੁਸੀਂ ਦੇਖ ਲਈ ਆ, ਇੱਕ ਰੰਗ ਕੱਟੀ ਆ ਕਰਮ ਵਾਲੀ, ਠੀਕ ਆ ਜੀ। ਸੋ ਮੱਝ ਦੀ ਤੁਹਾਨੂੰ ਛਾਈ ਛੂਈ ਆਪਾਂ ਫਿਰ ਚੈੱਕ ਕਰਾ ਦਿੰਨੇ ਆ। ਬਾਕੀ ਸਿੰਗ ਸੁੰਗ ਪੂਰਾ ਗੋਲ ਤੇ ਬਿਲਕੁਲ ਮੱਥੇ ਤੋਂ ਪੂਛ ਤੱਕ, ਕੁਝ ਮਗਰ ਜਿਹੜੇ ਵਾਲ ਕੋਈ ਦੋ ਤਿੰਨ ਇੰਚ ਵਾਈਟ ਹੋਣਗੇ, ਬਾਕੀ ਓਵਰਆਲ ਸਾਰੀ ਬਲੈਕ ਆ ਕਰਮ ਵਾਲੀ।
ਸੰਧੂ ਸਾਹਿਬ, ਜਿਹੜਾ ਲੱਗਾ ਨਾ ਪੰਜਵਾਂ ਛੋਟਾ ਜਿਹਾ ਬੱਚਾ, ਉਹ ਬਿਲਕੁਲ ਚੱਲਦਾ ਨਹੀਂ ਆ।
ਹਾਂ, ਬੱਚਾ ਜਿਹਾ ਲੱਗਾ ਜੀ। ਠੀਕ ਆ ਜੀ।
ਹਾਂਜੀ, ਉਹਦੀ ਆਪਣੀ ਗਰੰਟੀ।
ਲਓ ਵੀ ਉਹਦਾ ਕੋਈ ਦੋਸਤੋ ਮੂੰਹ ਜਾਂ ਕੋਈ ਸਰੂ ਨਹੀਂ ਹੈਗਾ ਵਿੱਚ, ਵੈਸੇ ਇੱਕ ਬੱਚਾ ਜਿਹਾ ਲੱਗਾ।
ਹਾਂਜੀ
ਬਾਕੀ ਸਪੇਸ ਵੰਡ ਕਰਮ ਵਾਲੀ ਦੀ ਕੋਈ ਪੰਜ ਪੰਜ ਛੇ ਛੇ ਇੰਚ ਦੇ ਥਣ ਉਹਨਾਂ ਅੱਗੇ ਰੱਖਦੀ ਹੈ ਲੇਵਾ ਤੇ ਉਹਨਾਂ ਕਰਮ ਵਾਲੀ ਬੈਕ ਸਾਈਡ ਕੱਢਦੀ ਹੈ, ਠੀਕ ਆ।
ਬਿਲਕੁਲ ਜੀ, ਉਹ ਨਾ ਉਹ ਨਹੀਂ ਪਿੱਛੇ।
ਬਹੁਤ ਪਿਆਰੀ ਮੱਝ ਆ। ਸੋ ਸੋਲਾਂ ਕਿਲੋ ਦੁੱਧ ਤੇ ਇਸ ਵਕਤ ਚੱਲਣ ਦੀ ਹੈ। ਤੇ ਇਹਦਾ ਵੀਰ ਮੁੱਲ ਕੀ ਡਿਮਾਂਡ ਕਰ ਰਿਹਾ ਹੈ ਅੱਜ?
ਸੰਧੂ ਸਾਹਿਬ, ਜੋ ਤੁਸੀਂ ਆਖੋਗੇ ਉਹ ਕਰ ਦਈਏ।
ਆ ਕੋਈ ਨਹੀਂ, ਦੱਸੋ ਵੀਰ, ਕੋਈ ਨਹੀਂ, ਜਿੰਨਾ ਛੋਟ ਕਰਾਉਣੀ ਆਪਾਂ ਕਰਾ ਦਾਂਗੇ।
ਸੰਧੂ ਸਾਹਿਬ, ਮੰਗਦੇ ਆ ਆਪਾਂ ਦੋ ਲੱਖ ਪੰਜੀ ਹਜ਼ਾਰ ਰੁਪਈਆ ਤੇ ਦੋ ਲੱਖ ਦਸ ਹਜ਼ਾਰ ਦੀ ਦੇ ਦਈਏ।
ਅੱਛਾ ਜੀ, ਦੋ ਲੱਖ ਦਸ ਹਜ਼ਾਰ ਦੀ।
ਹਾਂਜੀ
ਅੱਛਾ ਵੀਰ, ਇੱਕ ਗੱਲ ਆ ਵੀ ਚਲੋ ਵੀਡੀਓ ਆਪਣੀ ਪਹਿਲੀ ਆ ਤੇ ਬਾਕੀ ਚਲੋ ਤੁਹਾਡਾ ਵੀ ਵਪਾਰ ਲੈਣ ਦਾ ਕੰਮ ਆ ਵੀ ਕੱਲ ਨੂੰ ਵੀ ਤੁਸੀਂ ਚੰਗੇ ਤੋਂ ਚੰਗਾ ਨਗੀਨਾ ਲਿਆ ਕੇ ਪੇਸ਼ ਕਰਨਾ।
ਜੀ ਜੀ ਬਿਲਕੁਲ ਜੀ। ਹਾਂਜੀ,
ਬਾਕੀ ਜਿੰਨਾ ਵੀ ਹੋ ਸਕਦਾ ਆਪਾਂ ਪਹਿਲੀ ਵੀਡੀਓ ਨੂੰ ਮੁੱਖ ਰੱਖਦੇ ਓਨਾ ਹੀ ਵਿੱਚ ਕਰ ਦਈਏ ਮਾਨਤਾਨ।
ਸੱਤ ਆ ਸੰਧੂ ਸਾਹਿਬ, ਪੰਜ ਹੋਰ ਡਾ ਦਿੰਦੇ ਆ ਸੰਧੂ ਸਾਹਿਬ।
ਠੀਕ ਆ ਜੀ,
ਆਉਣ ਤੇ ਇੱਥੇ ਆਇਆਂ ਤੇ ਹੋਰ ਮਾਨਤਾਨ ਕਰਾਂਗੇ ਖੁੱਲਾ।
ਠੀਕ ਆ ਜੀ। ਦੋ ਪੰਜ ਜੋ,
ਹਾਂਜੀ, ਦੋ ਪੰਜ ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਵੀਰੇ। ਲਓ ਵੀ ਦੋ ਲੱਖ ਪੰਜ ਹਜ਼ਾਰ ਦੇ ਵਿੱਚੋਂ ਦੋਸਤੋ ਵੀਰਾਂ ਦਾ ਵੀ ਮਾਨਤਾਨ ਕਰ ਦਿਆਂਗੇ। ਤੇ ਵੱਡੀ ਮੱਝ ਆ, ਠੀਕ ਆ ਜੀ। ਰਸ਼ੀਅਨ ਟੈਂਕ ਵੀਰ ਪਹਿਲਾਂ ਕਹਿ ਚੁੱਕੇ ਵੀ ਰਸ਼ੀਅਨ ਟੈਂਕੀ ਆ।
ਜੀ
ਸੋ ਫੁੱਲ ਵੱਡੀ ਹਾਈਟ ਕੱਦ ਬੁੱਤ ਵਾਲੀ ਆ। ਬਾਕੀ ਸਭ ਤੋਂ ਮੇਨ ਗੱਲ ਆ ਵੀ ਵੀਰ ਆਪਾਂ ਨਾਰਮਲ ਦੇਖਦੇ ਆ ਵੀ ਕਈ ਅੱਠ ਨੌ ਦਸ ਦਸ ਕਿਲੋ ਵਾਲੀਆਂ ਮੱਝਾਂ ਵੀ ਕਈ ਵਾਰ ਭੈਣ ਭਰਾ ਆਪਣਾ ਸਵਾ ਸਵਾ ਲੱਖ ਰੁਪਈਆ ਕੋਈ ਗਿਆਰਾਂ ਬਾਰਾਂ ਦੀ ਓਟ ਤੇ ਲੈ ਜਾਂਦੇ ਆ, ਪਰ ਦੁੱਧ ਕਰਮ ਵਾਲੀਆਂ ਨੌ ਨੌ ਦਸ ਦਸ ਲੀਟਰ ਤੇ ਕੱਢ ਜਾਂਦੀਆਂ।
ਹਾਂ ਬਿਲਕੁਲ ਜੀ, ਬਿਲਕੁਲ ਨੋ ਬਿਲਕੁਲ। ਸੰਧੂ ਸਾਹਿਬ,
ਤੇ ਇਹਦੇ ਥੱਲੇ ਹੁਣ ਮੌਕੇ ਤੇ ਆਪਾਂ ਜਿਹੜਾ ਚਵਾਉਣਾ, ਚਲੋ ਸੋਲਾਂ ਲੀਟਰ ਤਾਂ ਹਾਜ਼ਰ ਹੈਗਾ ਨਾ।
ਸੋਲਾਂ ਹਾਜ਼ਰ ਹੈ, ਜਿਹਨੇ ਦੋ ਰੱਖਣੀਆਂ ਨਾ ਸੰਧੂ ਰੱਖ ਰੱਖੇ ਤੇ ਨਜ਼ਾਰਾ ਵੇਖੋ ਫਿਰ।
ਹਾਂ ਬਿਲਕੁਲ,
ਸੰਧੂ ਸਾਹਿਬ, ਏਡੀ ਮੱਝ ਦਾ ਲੋਕ ਢਾਈ ਢਾਈ ਤਿੰਨ ਤਿੰਨ ਲੱਖ ਰੁਪਈਆ ਮੰਗੀ ਜਾਂਦੇ ਆ।
ਆ ਠੀਕ ਆ ਜੀ,
ਆਪਾਂ ਜੋ ਲੈਣਾ ਵਾ, ਆਪਾਂ ਛੋਟਾ ਜਿਹਾ ਗਾਹ ਪਾਣੀ ਲੈਣਾ ਵਿੱਚੋਂ, ਜ਼ਿਆਦਾ ਨਹੀਂ।
ਬਿਲਕੁਲ ਜੀ ਬਿਲਕੁਲ, ਹਾਂ
ਆਪਾਂ ਮਿਹਨਤ ਆਪਣੀ ਛੱਡਣੀ ਨਹੀਂ ਆ ਤੇ ਕਿਸੇ ਨੂੰ ਵੱਢਣਾ ਨਹੀਂ, ਇਹ ਨਹੀਂ ਕੰਮ ਕਰਨਾ ਤੇ ਲੀੜੇ ਲਾਉਣ ਵਾਲਾ ਕੰਮ ਨਹੀਂ ਕਰਨਾ ਸੰਧੂ ਸਾਹਿਬ।
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਤੇ ਲੀੜੇ ਲਾਉਣ ਵਾਲਾ ਕੰਮ ਨਹੀਂਗਾ ਵੀ ਇਹ ਸਦਾ ਭਾਰ ਕੰਮ ਆ। ਕੱਲ ਨੂੰ ਚਲੋ ਹੁਣ ਆਪਣੇ ਕੋਲ ਦੋ ਐਨੀਮਲ ਆ, ਕੱਲ ਨੂੰ ਕੀ ਹੁੰਦਾ ਵੀ ਧਾਰਾਂ ਧਾਰਾਂ ਕਰਮ ਵਾਲੀਆਂ ਕਿੰਨੀਆਂ ਕੁ ਆਉਂਦੀਆਂ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ, ਅਜੇ ਥੋੜਾ ਜਗ੍ਹਾ ਦੀ ਪ੍ਰੋਬਲਮ, ਜਗ੍ਹਾ ਅਸੀਂ ਉੱਧਰ ਖੁੱਲੀ ਕਰ ਰਹੇ ਹਾਂ, ਉੱਥੇ ਫਿਰ ਚੰਗਾ ਹਾਈ ਲੈਵਲ ਤੇ ਕੰਮ ਕਰਾਂਗੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ,
ਹਾਂਜੀ, ਠੀਕ ਹੈ ਵੀਰ ਜੀ। ਸੋ ਦੋਸਤੋ ਬਹੁਤ ਵਧੀਆ, ਬਾਕੀ ਪਸੰਦ ਆਊਗੀ ਭਰਾਵਾਂ ਨੂੰ। ਦੋ ਲੱਖ ਪੰਜ ਹਜ਼ਾਰ ਦੀ ਆ, ਆਏ ਗਏ ਤਾਂ ਫਿਰ ਵੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਊਗਾ।
ਫਿਰ ਵੀ ਮਾਣ ਹੋਊਗਾ। ਹਾਂਜੀ,
ਇੱਕ ਸੈਕਿੰਡ ਨੰਬਰ ਤੇ ਇਧਰ ਝੋਟੀ ਆ ਗਈ ਆਪਣੇ ਕੋਲ ਵੀ, ਇਹਦਾ ਸੂਆ ਕੀ ਵੇਰਵਾ ਡਿਟੇਲ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਝੋਟੀ, ਹੋਊਗਾ ਤੇ ਚੌਦਾਂ, ਪਰ ਆਪਾਂ ਤੇਰਾਂ ਕਹਿ ਕੇ ਦਵਾਂਗੇ।
ਠੀਕ ਹੈ ਜੀ। ਹਾਂਜੀ,
ਤੇਰਾਂ ਲੀਟਰ ਦੁੱਧ ਅੱਜ ਤਿਆਰ ਆ ਤੇ ਬਹੁਤ ਵਧੀਆ ਚਵਾਈ ਲੱਗੀ ਆ ਝੋਟੀ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ,
ਥਾਨ ਵੇਖਿਓ, ਜਦੋਂ ਪਸਮ ਦੀ ਥਾਨ ਕਿੱਡੀ ਕਿੱਡੀ ਵਿਰਲ ਆ ਤੇ ਬਹੁਤ ਜਿਹਨੂੰ ਕਹਿੰਦੇ ਆ ਲੋਹੀ ਝੋਟੀ ਆ, ਲੋਹਾ ਹੀ ਬੱਚਾ ਮਗਰੇ ਦੇ।
ਹਾਂ, ਹੂੰ ਇਹ ਸੈਕਿੰਡ ਟਾਈਮਰ ਦੂਜਾ ਸੂਆ ਹੀ ਹੈ ਨਾ।
ਦੂਜਾ ਸੂਆ ਜੀ, ਦੂਜਾ ਸੂਆ, ਪੰਦਰਾਂ ਦਿਨ ਹੋ ਗਏ ਇਹਨੂੰ ਜੀ।
ਤੇ ਦਿਨ ਇੱਕ ਵਾਰੀ ਫਿਰ ਕਨਫਰਮ ਕਰਾ ਦਿਓ ਜੀ। ਪੰਦਰਾਂ ਦਿਨ।
ਹਾਂਜੀ
ਮਗਰ ਇਹਦੇ ਦੋਸਤੋ ਕੱਟਾ ਮੇਲ ਕਾਫ ਆ।
ਜੀ,
ਤੇਰਾਂ ਲੀਟਰ ਤੋਂ ਹੋਵੇ ਨਾ ਹੋਵੇ ਤਾਂ ਪਲੱਸ ਹੀ ਚੱਲਣ ਡਈ ਆ ਕਰਮਾਂ ਵਾਲੀ, ਠੀਕ ਹੈ।
ਹਾਂਜੀ
ਪਰ ਤੇਰਾਂ ਦੀ ਓਟ ਤੇ ਜਾਂ ਤੇਰਾਂ ਦੀ ਅੱਜ ਤਸੱਲੀ ਤੇ ਕੋਈ ਸੌਦਾ ਕਰੇ ਆਪਣੇ ਨਾਲ।
ਬਿਲਕੁਲ ਜੀ। ਤੇਰਾਂ ਤਸੱਲੀ, ਤੇਰਾਂ ਲੀਟਰ, ਤੇਰਾਂ ਤੋਂ ਵੱਧ ਹੋਊਗਾ, ਘੱਟ ਘਟੂਗਾ ਨਹੀਂ ਬੂੰਦ ਵੀ।
ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ।
ਬਾਕੀ ਦੋਸਤੋ ਵੇਲ ਵੂਲ ਇਹਦੀ ਝੋਟੀ ਦੀ ਵੀ ਬੜੀ ਸਪੈਸ਼ਲ ਆ, ਲੰਬਾਈ ਲੰਬੂਈ, ਬਾਕੀ ਸਿੰਗੀ ਪਿੱਠ ਪੂਰੇ ਤੋਂ ਤੁਸੀਂ ਝਾਤ ਮਾਰ ਸਕਦੇ ਜੇ।
ਹਾਂਜੀ
ਚੱਡੇ ਲੇਵੇ ਦੀ ਜਿਹੜੀ ਖਾਸ ਤੌਰ ਤੇ ਆਪਾਂ ਮੌਕੇ ਤੇ ਖੜ ਕੇ ਗੱਲਬਾਤ ਕਰਦੇ ਪਏ ਆ ਵੀ ਇੱਕ ਸਾਰ ਪਧਰਾਈ ਬਹੁਤ ਜ਼ਿਆਦਾ, ਪੱਧਰ ਲੇਵਾ, ਮੁੱਠੀ ਮੁੱਠੀ ਥਣ, ਬਾਕੀ ਹੈ ਠੰਡੀ ਧੀਰੀ ਆ, ਸੀਲ ਸਾਊ ਆ ਕਰਮਾਂ।
ਹਾਂਜੀ, ਪੰਦਰਾਂ ਜੀ, ਬਿਲਕੁਲ ਜੀ ਬਿਲਕੁਲ, ਲੱਤ ਨਹੀਂ ਲਾਊਗੀ ਸੰਧੂ ਸਾਹਿਬ। ਤੁਹਾਡੇ ਸਾਹਮਣੇ ਚਵਾਈ ਵੀ ਕਰਾਵਾਂਗੇ ਆਪਾਂ ਤੇ ਤੋੜ ਲਈਏ ਸੰਧੂ ਸਾਹਿਬ।
ਠੀਕ ਹੈ ਜੀ, ਬਿਲਕੁਲ। ਆ ਲਿਆਓ ਜੀ, ਕੱਢ ਕੇ ਦਿਖਾ ਦਈਏ। ਸੋ ਕਿਸਾਨ ਵੀਰੋ ਕੱਟਾ ਮੇਲ ਕਾਫ ਦੇ, ਬਾਕੀ ਝੋਟੀ ਦਾ ਇੱਕ ਵਾਰੀ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਨਾਲੇ ਇੱਕ ਚੱਡੇ ਲੇਵੇ ਦੀ ਬਣਤਰ ਦਾ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਊਗਾ। ਹਾਈਟ ਕੱਦ ਕਰਮਾਂ ਵਾਲੀ ਦਾ ਵੱਡਾ ਹੀ ਆ, ਬਾਕੀ ਲੰਬਾਈ ਲੰਬੂਈ ਤੁਸੀਂ ਆਪ ਹੀ ਚੈੱਕ ਕਰ ਲਓ ਕਰਮਾਂ ਵਾਲੀ ਕਿੱਥੋਂ ਸਟਾਰਟ ਹੁੰਦੀ ਆ ਤੇ ਕਿੱਥੇ ਖਤਮ ਖਤਮ।
ਸੰਧੂ ਸਾਹਿਬ
ਹਾਂਜੀ ਹਾਂਜੀ,
ਵੇਖਿਓ ਜੀ।
ਦੇਖੋ ਜੀ, ਠੀਕ ਆ। ਵੈਸੇ ਹੁਣ ਦੋਸਤੋ ਜਿਹੜਾ ਬਿਲਕੁਲ ਸ਼ਾਮ ਦੀ ਚਵਾਈ ਦਾ ਸਮਾਂ ਤੇ ਪਸ਼ੂ ਬਣਿਆ ਥਣਿਆ ਭਰੇ ਥਣ ਜਿਹੜਾ ਸਾਰੇ ਭਰਾਵਾਂ ਨੂੰ ਨਜ਼ਰ ਆ ਰਿਹਾ, ਠੀਕ ਆ ਜੀ। ਸੋ ਮਾਰਨਿੰਗ ਟਾਈਮ ਕੋਈ ਵੀ ਭਰਾ ਆਪਣਾ ਟਾਈਮ ਤੋਂ ਟਾਈਮ ਬੰਨ ਕੇ ਦੋ ਟਾਈਮ ਤਿੰਨ ਟਾਈਮ ਹੌਸਲੇ ਨਾਲ ਚਵਾਈ ਕਰਕੇ ਪਸ਼ੂ ਲਓ। ਬਾਕੀ ਵੇਖੋ ਚੱਡੇ ਲੇਵੇ ਦੀ ਕਰਮਾਂ ਵਾਲੀ ਦਾ ਬੜਾ ਨਿਖਾਰ। ਸੋ ਤੇਰਾਂ ਤੋਂ ਪਲੱਸ ਦੁੱਧ, ਤੇਰਾਂ ਦੀ ਸ਼ਹਿਦੀ ਤੇ ਤੇਰਾਂ ਦੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਸਾਹਿਬ ਖੜਾਵਾ ਚੈੱਕ ਕਰਾਓ ਇੱਕ ਵਾਰ ਵੀਰਾਂ ਨੂੰ, ਜਿੱਦਾਂ ਘੋੜੀਆਂ ਦਾ ਖੜਾਵਾ ਹੁੰਦਾ ਨਾ, ਇਦਾਂ ਦਾ ਖੜਾਵਾ।
ਬਾਕੀ ਆਹ ਆ ਲਓ ਵੀ, ਠੀਕ ਹੈ ਜੀ। ਲਓ ਸ਼ੌਕੀਨ ਵੀ ਕਰਮਾਂ ਵਾਲੀ ਬਹੁਤ ਘਰੇ ਪਸ਼ੂ ਲੈ ਜਾਂਦਾ, ਠੀਕ ਹੈ ਜੀ। ਖੜਿਆ ਵੀ ਪਸ਼ੂ ਜਿਹੜਾ ਕਿਸੇ ਨੂੰ ਪਸੰਦ ਆਵੇ ਵੀ ਆਂਢ ਗੁਆਂਢ ਚ ਪੁੱਛਣ ਵੀ ਬਹੁਤ ਵਧੀਆ ਚੰਗੀ ਝੋਟੀ, ਵਧੀਆ ਸਵਾਦ ਫੇਰ ਆਉਂਦਾ, ਠੀਕ ਹੈ ਜੀ। ਸੋ ਤੋਰੇ ਤਾਰੇ ਤੋਂ ਬਾਕੀ ਵੰਡ ਵਿਰਲ ਤੋਂ ਬਹੁਤ ਸੋਹਣੀ।
ਸਾਹਿਬ ਗਰੰਟੀ ਦਵਾਂਗੇ, ਗਰੰਟੀ
ਠੀਕ ਹੈ ਜੀ,
ਇਦਾਂ ਦੀ ਝੋਟੀ। ਲੋਹਾ ਬੱਚਾ ਸੰਧੂ ਸਾਹਿਬ ਮਗਰ ਦੇ।
ਠੀਕ ਹੈ ਜੀ। ਲਓ ਵੀ, ਠੀਕ ਹੈ ਜੀ। ਸੋ ਬਹੁਤ ਪਿਆਰੀ ਦੋਸਤੋ ਝੋਟੀ ਆ, ਮਗਰ ਲੋਹਾ ਬੱਚਾ ਕੱਟਾ ਮਗਰ ਆ, ਠੀਕ ਆ।
ਸੰਧੂ ਸਾਹਿਬ ਵੇਖੋ ਅੱਗੇ ਵੀ ਕਿੱਦਾਂ ਫੁੱਟ ਫੁੱਟ ਤੇ ਥਣ ਲੱਗਾ।
ਬਿਲਕੁਲ ਜੀ, ਠੀਕ ਹੈ। ਅੱਛਾ ਵੀਰ, ਕੀ ਮੁੱਲ, ਕੀ ਡਿਮਾਂਡ ਹੈ ਇਹ ਝੋਟੀ ਦਾ?
ਸੰਧੂ ਸਾਹਿਬ ਡਿਮਾਂਡ ਆਪਾਂ ਕਰਦੇ ਇੱਕ ਪੰਤਾਲੀ,
ਹਾਂਜੀ,
ਇੱਕ ਚਾਲੀ ਦੇ ਦਈਏ।
ਇੱਕ ਚਾਲੀ ਦੀ ਕਰ ਦਿਓ ਲੈਸ, ਕੋਈ ਗੱਲ ਨਹੀਂ, ਜਿੰਨੀ ਹੋ ਸਕਦੀ ਵਿੱਚੋਂ ਮਾਨਤਾਨ ਕਰਕੇ ਦੇ ਦਿਓ।
ਠੀਕ ਹੈ ਸੰਧੂ ਸਾਹਿਬ, ਹੋਰ ਪੰਜ ਆਪਾਂ ਡਾ ਦਿੰਦੇ ਵਿੱਚੋਂ, ਇੱਕ ਪੈਂਤੀ ਦੀ ਹਾਂ ਨਾ ਦੇਵਾਂਗੇ ਝੋਟੀ।
ਇੱਕ ਪੈਂਤੀ ਦੀ।
ਹਾਂਜੀ, ਦੋ ਸੌ ਰੁਪਏ ਛੋਟ ਕਰਾਂਗੇ ਉੱਥੋਂ।
ਹੂੰ ਠੀਕ ਹੈ ਜੀ।
ਬਿਲਕੁਲ
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਦੋਸਤੋ ਝੋਟੀ ਮਿਲ ਜੂਗੀ, ਤੇਰਾਂ ਚੌਦਾਂ ਸਰੀ ਇਹ ਝੋਟੀ ਆ। ਸੋ ਥਣ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ ਤੇ ਬਾਕੀ ਕੱਦ ਕੁੱਦ ਵਾਲੇ ਪਾਸੇ ਬੇਧੁੜਕ ਉਹ ਵੀ ਮੇਰਾ ਭਰਾ ਸੌਦਾ ਕਰ ਲਿਆ ਜੀ, ਕੱਦ ਵੱਡਾ
ਬਿਲਕੁਲ। ਸੰਧੂ ਸਾਹਿਬ ਮੇਰਾ ਛੇ ਫੁੱਟ ਤੋਂ ਇੱਕ ਇੰਚ ਘੱਟ ਆ, ਆ ਵੇਖ ਲਓ ਮੇਰੇ ਕਿੱਥੇ ਆਉਂਦੇ।
ਆ, ਅਨੇ ਪੂਰੀ ਵੱਡੀ ਝੋਟੀ ਹੈ ਵੀਰੇ, ਹੱਬ ਦੀ ਝੋਟੀ ਹੈ, ਸ਼ਕੀਨ ਆ।
ਹਾਂਜੀ ਹਾਂਜੀ
ਸੋ ਬਾਕੀ ਇਹ ਅੱਜ ਦੋਸਤੋ ਦੋ ਹੀ ਐਨੀਮਲ ਨੇ ਵੀਰ ਪਿਸ਼ੋਰ ਸਿੰਘ ਹੋਣਾ ਦੇ ਕੋਲ, ਤੇ ਦੋਵੇਂ ਝੋਟੀਆਂ, ਦੋਵੇਂ ਮੱਝਾਂ ਝੋਟੀਆਂ ਪੂਰੀਆਂ ਖਰੀਆਂ ਨੇ। ਸੋ ਚੰਗੇ ਦੁੱਧ ਰਿਕਾਰਡ ਵਾਲੀਆਂ ਨੇ। ਤੇ ਵੀਰ ਇਹ ਅੱਜ ਦੋ ਹੀ ਆਪਣੇ ਕੋਲ ਨਗ ਸੀਗੇ, ਤੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਅਠਾਨਵੇਂ ਸੱਤ ਬਹੱਤਰ ਇੱਕੀ ਦੋ ਚੌਂਹਠ, ਅਠਾਨਵੇਂ ਸੱਤ ਬਹੱਤਰ ਇੱਕੀ ਦੋ ਚੌਂਹਠ ਇਹ ਮੇਰਾ ਨੰਬਰ ਆ।
ਹਾਂਜੀ, ਠੀਕ ਹੈ ਜੀ,
ਬਾਕੀ ਜਿਹੜਾ ਲੈ ਜੂਗਾ ਵੀਰ ਯਾਦ ਕਰੂਗਾ ਕਿ ਹਾਂ ਵੀ ਮੱਝਾਂ ਲਿਆਂਦੀਆਂ ਨੇ। ਦੋਵੇਂ ਮੱਝਾਂ ਆਪਾਂ ਸਪੈਸ਼ਲੀ ਵੀਰਾਂ ਨੂੰ ਦੱਸ ਵੀ ਦਿੰਦੇ ਹਾਂ, ਹਰਿਆਣੇ ਤੋਂ ਆਈਆਂ ਆਪਣੇ ਕੋਲ, ਹਰਿਆਣੇ ਤੋਂ ਲਿਆਂਦੀਆਂ ਵਾ।
ਹਾਂ ਠੀਕ ਹੈ ਜੀ। ਉਧਰ ਦੀਆਂ ਨੇ ਕਰਮਾਂ ਵਾਲੀਆਂ ਤੋਂ, ਬਾਕੀ ਪਸ਼ੂ ਵੇਖਦਾ ਸਾਰੇ ਪਤਾ ਲੱਗ ਜਾਂਦਾ।
ਪਰ ਬਿਲਕੁਲ ਜੀ ਬਿਲਕੁਲ ਉਧਰ ਦੀਆਂ। ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ,
ਤੇ ਅਜੇ ਥੋੜਾ ਜਿਹਾ ਆਪਾਂ ਵੰਡ ਵੁੰਡ ਨਹੀਂ ਜ਼ਿਆਦਾ, ਐਵੇਂ ਆਖੀਏ ਤੁਹਾਨੂੰ ਗਰਮੀ ਕਰਕੇ ਕੁਛ ਨਹੀਂ ਕੀਤਾ ਇਹਨਾਂ ਨੂੰ, ਜਿੱਦਾਂ ਆਈਆਂ ਉਦਾਂ ਹੀ ਆ, ਪਹਿਲੀ ਖੁਰਾਕ ਤੇ ਚੱਲਣ ਡੀਆਂ ਵਾ।
ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਿਲਕੁਲ ਜੀ। ਹੁਣ ਮੈਲੇ ਤੇ ਆਹ ਆਹ ਤੇ ਆ ਗਈ ਆ, ਉਹ ਵੀ ਆਜੂ ਪੰਜਾਂ ਚੌਂ ਦਿਨਾਂ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਇਹ ਦੋਸਤੋ ਦੋਨੋਂ ਜਿਹੜੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਸੋ ਹਰਿਆਣੇ ਦੀਆਂ ਜੰਪਲ ਨੇ, ਉਧਰ ਦੀਆਂ ਜੰਮੀਆਂ ਪਲੀਆਂ ਨੇ ਤੇ ਉਧਰ ਦੀ ਨਸਲ ਬਰੀਡ ਆ। ਸੋ ਪਾਰਖੂ ਭਰਾਓ ਤੁਸੀਂ ਸਾਰੇ, ਠੀਕ ਹੈ ਜੀ, ਵੇਖ ਕੇ ਤੁਸੀਂ ਆਪ ਵੀ ਜੱਜਮੈਂਟ ਕਰ ਲੈਣੀ ਐਨੀਮਲ ਨੂੰ ਵੀ ਕਿਹੜੇ ਐਨੀਮਲ ਲੋਕਲ ਨੇ ਤੇ ਕਿਹੜੇ ਪਾਰ ਦੇ ਨੇ ਤੇ ਆਰ ਦੇ ਨੇ, ਠੀਕ ਹੈ ਜੀ। ਬਾਕੀ ਮੱਝਾਂ ਝੋਟੀਆਂ ਪੂਰੀਆਂ ਖੂਬਸੂਰਤ ਆ ਤੇ ਬਾਕੀ ਹੁਣ ਬਣੇ ਥਣੇ ਪਸ਼ੂ ਜਿਹੜੇ ਤੁਸੀਂ ਦੇਖ ਹੀ ਰਹੇ ਜੇ, ਕੋਈ ਥਣਾ ਜੇ ਨਹੀਂਗਾ, ਠੀਕ ਹੈ ਜੀ।
ਹਾਂਜੀ,
ਮਾਰਨਿੰਗ ਦੀ ਚੁਆਈ ਦਾ ਤੁਹਾਨੂੰ ਟਾਈਮ ਨੋਟ ਕਰਾਤਾ। ਸੋ ਹੁਣ ਜਿਹੜੀ ਈਵਨਿੰਗ ਦੀ ਚੁਆਈ ਇਹਦੀ ਹੋਣੀ ਬਾਕੀ ਆ। ਸੋ ਬਾਕੀ ਮੇਰਾ ਭਰਾ ਜਿਹਨੇ ਚੰਗੇ ਪੈਸੇ ਲਾਉਣੇ ਆ, ਚੰਗੇ ਐਨੀਮਲ ਦੀ ਭਾਲ ਦੇ ਵਿੱਚ ਤੁਸੀਂ ਕੰਟੈਕਟ ਕਰ ਲਿਆ ਜੇ। ਦੋਵੇਂ ਝੋਟੀਆਂ ਬਹੁਤ ਖੂਬਸੂਰਤ ਆ। ਸੋ ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ, ਵੀਰ ਪਿਸ਼ੋਰ ਸਿੰਘ ਉਹਨਾਂ ਦੇ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।